ਭਾਗਾਂ ਵਾਲਿਓ, ਜਿਹੜਾ ਜਲ ਨਾ ਸਕੇ, ਇਹੋ ਜਿਹਾ ਧਨ ਖਰੀਦੋ। ਜਿਹੜਾ ਸਾਡੇ ਨਾਲ ਨਿਭ ਸਕੇ, ਇਹੋ ਜਿਹਾ ਧਨ ਖਰੀਦੋ, ਜਿਹਦੇ ਨਾਲ ਸਾਨੂੰ ਤਾਂ ਸ਼ਾਂਤੀ ਹੋਵੇ, ਸਾਨੂੰ ਤਾਂ ਆਨੰਦ ਆਵੇ, ਅਸੀਂ ਤਾਂ ਆਰਾਮ ਨਾਲ ਰਹਿ ਸਕੀਏ। ਇਹੋ ਜਿਹਾ ਧਨ ਖਰੀਦੋ, ਪੂਰੇ ਸੰਸਾਰ ਦੀ ਜਾਣਕਾਰੀ ਹੋ ਜਾਏ, ਪੂਰਾ ਸੰਸਾਰ ਮਤਲਬ ਕਿ ਤੁਹਾਨੂੰ ਅਲੱਗ ਦਿਖੇ। ਤੁਹਾਡਾ ਚਸ਼ਮਾ ਜਿਹੜਾ ਲਾਇਆ ਹੋਇਆ ਹੈ ਨਾ, ਜਿਹੜਾ ਇਹ ਅਗਿਆਨਤਾ ਦਾ ਚਸ਼ਮਾ ਉਤਰ ਕੇ ਗਿਆਨ ਦਾ ਪ੍ਰਕਾਸ਼ ਵਾਲਾ ਚਸ਼ਮਾ ਲੱਗ ਜਾਵੇ ਤੇ ਤੁਹਾਡਾ ਜੀਵਨ ਬਿਹਤਰ ਹੋ ਸਕਦਾ ਹੈ। ਤੇ ਪਾਤਸ਼ਾਹ ਜੀ ਕਿਰਪਾ ਕਰਨ, ਤੁਸੀਂ ਨਾ ਇਹਨਾਂ ਦੇ ਵਿੱਚ ਫਸ ਕੇ ਵੀ ਇਹ ਕਰਨੇ ਜ਼ਰੂਰੀ ਨੇ, ਵੀ ਜਿਨ੍ਹਾਂ ਨੇ ਜਿਹੜੇ ਵਰਤ ਰੱਖਦੇ ਨੇ, ਰਮਜ਼ਾਨ ਕਰਦੇ ਨੇ ਜਾਂ ਜੋ ਵੀ ਕਰਦੇ ਨੇ, ਜੋ ਕਰਦੇ ਉਹਨਾਂ ਦੇ ਲਈ ਮੁਬਾਰਕਾਂ ਨੇ। ਪਰ ਜਿਹੜੇ ਲੋਕਾਂ ਨੂੰ ਗਿਆਨ ਹੋ ਗਿਆ, ਜਿਹੜੇ ਸਮਝਦੇ ਨੇ ਵੀ ਸਾਨੂੰ ਹੁਣ ਕੁਝ ਕਰਨ ਦੀ ਲੋੜ ਨਹੀਂ, ਅਸੀਂ ਸਿਰਫ ਰੱਬ ਦੇ ਨਾਮ ਤੇ ਭਰੋਸਾ ਰੱਖਦੇ ਹਾਂ, ਅਸੀਂ ਸਿਮਰਨ ਤੇ ਭਰੋਸਾ ਰੱਖਦੇ ਹਾਂ, ਅਸੀਂ ਅਕਾਲ ਪੁਰਖ ਦੀ ਉਸਤਤ ਕਰਦੇ ਹਾਂ ਤੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ ਤੇ ਅਸੀਂ ਸਿੱਧਾ ਅਕਾਲ ਪੁਰਖ ਨਾਲ ਜੁੜਨਾ ਚਾਹੁੰਦੇ ਹਾਂ। ਤੇ ਭਾਗਾਂ ਵਾਲੇ, ਤੁਹਾਡਾ ਕਰਮ, ਭਾਵੇਂ ਤੁਸੀਂ ਫਿਰ ਰਾਮ ਕਹਿ ਲਿਓ, ਅੱਲਾ ਕਹਿ ਲਿਓ, ਵਾਹਿਗੁਰੂ ਕਹਿ ਲਿਓ, ਗੋਡ ਕਹਿ ਲਿਓ, ਜਿਸ ਨੂੰ ਵੀ ਤੁਸੀਂ ਉਚਾਰਨ ਕਰਨਾ ਚਾਹੁੰਦੇ ਹੋ, ਉਸ ਦਾ ਨਾਮ ਲੈ ਕੇ ਉਚਾਰਨ ਕਰੋ ਤੇ ਉਹਦੇ ਕੋਲੋਂ ਦਾਤਾਂ ਮੰਗੋ ਤੇ ਆਪ ਪਰਮੇਸ਼ਵਰ ਤੇ ਆਪਣੇ ਅੰਦਰ ਹੀ ਤੁਹਾਡੇ ਰੱਬ ਲੁਕਿਆ ਹੋਇਆ, ਤੁਹਾਡੇ ਤੋਂ ਬਾਹਰ ਨਹੀਂ ਹੈ। ਯਾਦ ਰੱਖਿਓ, ਰੱਬ ਤੁਹਾਡੇ ਅੰਦਰ ਲੁਕਿਆ, ਰੱਬ ਤੁਹਾਡੇ ਤੋਂ ਬਾਹਰ ਨਹੀਂ। ਉਸ ਰੱਬ ਨੂੰ ਬਾਹਰ ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ। ਪੁਹਪ ਮਧ ਜਿਉ ਬਾਸ ਬਸਤ ਹੈ ਮੁਕਰ ਮਾਹੀ, ਜੈਸੇ ਛਾਈ ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ ਭਾਈ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਈ। ਫਿਰ ਅੰਦਰੋਂ ਖੋਜੋ ਉਸ ਨੂੰ।